ਭੈਣ ਦੀ ਲੌੜਾ ਲੈਣਾ ਇੰਨੇ ਬੰਦੇ ਫਿਰ ਆ ਉੱਤੇ ਉਂਗਲ ਧਰੀ ਖੜਾ, ਫੜ ਲੈ ਯਾਰ ਆਪਣਾ, ਤੂੰ ਫੜ ਲੈ ਯਾਰ, ਮਗਰਲਾ ਕੈਮਰਾ ਚਲਾ ਲੈ ਯਾਰ,
ਆ ਫੜੀ ਦਾ ਬੈਠਾ ਵਧੀਆ ਤੈਨੂੰ ਦਿਖੀ ਜਾਂਦਾ ਨਾ ਮੂਰਲੀ ਠੀਕ ਆ। ਹੁਣ ਤੈਨੂੰ ਪੜਨਾ ਕਮੈਂਟ ਵੀ ਇੱਕ ਅੱਧਾ ਪੜਨਾ,
ਇੱਥੇ ਖੜ ਜਾ ਬਸ। ਸਾਰੇ ਜਾਣੇ ਬਾਈ ਫੇਸਬੁੱਕ ਲਾਈਵ ਸ਼ੇਅਰ ਜ਼ਰੂਰ ਕਰਦੇ, ਮੈਂ ਤੁਹਾਨੂੰ ਗੱਲਾਂ ਸੁਣਾਉਣ ਲੱਗਦਾ।
ਗਲਤ ਨਹੀਂ ਬੋਲਣਾ।
ਜਿਵੇਂ ਕਿ ਮੰਨ ਕੇ ਚੱਲੋ ਤੁਹਾਨੂੰ ਇੱਕ ਹੋਰ ਹਾਸੀ ਵਾਲੀ ਗੱਲ ਦੱਸਦਾ। ਆ ਜਿਹੜੇ ਮੀਡੀਆ ਮੂਡੀਆ ਜਿਹਾ ਬਹੁਤ ਫੁੱਦੂ ਬੰਦੇ ਹੁੰਦੇ ਨੇ, ਪੱਤਰਕਾਰ ਜੇ। ਇਹ ਮੰਨ ਕੇ ਕਰ ਚੱਲਣਾ, ਜਦੋਂ ਕੋਈ ਇੰਟਰਵਿਊ ਲੈਣ ਜਾਂਦੇ ਨੇ, ਪਹਿਲਾਂ ਤਾਂ ਬੰਦੇ ਨੂੰ ਤਿਆਰ ਤੂਰ ਕਰਦੇ ਨੇ। ਆਪਣਾ ਸਿੱਧਾ ਕੰਮ ਹੈ, ਖੇਤਾਂ 'ਚ ਬਹਿ ਕੇ ਆਪਦਾ ਚੈਨਲ ਆ, ਜਦੋਂ ਮਰਜ਼ੀ ਫੇਸਬੁੱਕ ਪੇਜ ਤੇ ਲਾਈਵ ਹੋ ਜਾਓ। ਤੇ ਆਪਣੇ YouTube channel, YouTube ਦੇ ਵੀ ਹੈਗੇ ਨੇ ਚੈਨਲ, ਯਾਰਾਂ ਮਿਲੇ ਸਾਰਿਆਂ ਦੀ ਕਿਰਪਾ ਹੈ। ਤੇ ਬਾਬਿਓ, ਜਿਹੜੀ ਭਾਰਤ ਪਾਕਿਸਤਾਨ ਦੀ ਲੜਾਈ ਚੱਲ ਰਹੀ ਹੈ, ਇਹ ਸਭ ਤੋਂ ਵੱਧ ਮੀਡੀਆ ਭੜਕਾ ਰਿਹਾ, ਫੁੱਦੂ ਮੀਡੀਆ ਬਹੁਤ ਜ਼ਿਆਦਾ ਹੈ। ਕਿਸੇ ਮੈਂ ਮੀਡੀਆ ਨੂੰ ਕੱਲ੍ਹ ਦਾ ਮੈਂ ਦੇਖੀ ਜਾਣਾ, ਕਿਸੇ ਨੇ ਇਸ ਤਰ੍ਹਾਂ ਕੋਈ ਚੰਗਾ ਬਿਆਨ ਨਹੀਂ ਲਾਇਆ ਵੀ ਇਹ ਲੜਾਈ ਟਿਕ ਸਕੇ। ਲੜਾਈ ਦੇ ਤੁਸੀਂ ਇੱਕ ਤੁਹਾਡੇ ਘਰ 'ਚ ਲੜਾਈ ਹੋ ਗਈ, ਥਾਣੇ ਕਚਹਿਰੀਆਂ 'ਚ ਲੜਾਈ ਬਾਗੀ, ਤੁਹਾਡੇ ਘਰ 'ਚ ਲੜਾਈ ਹੋ ਗਈ, ਤੁਸੀਂ ਥਾਣੇ ਕਚਹਿਰੀਆਂ 'ਚ ਬਾਗੀ, ਆਖਰ ਨੂੰ ਜਿਹੜੀ ਉਹ ਲੜਾਈ ਹੁੰਦੀ ਹੈ, ਜੇ ਲੜਾਈ ਨੂੰ ਮਿਟਾਉਣਾ ਤਾਂ ਤੁਹਾਡੇ ਰਿਸ਼ਤੇਦਾਰ ਸੱਦੇ ਵਿੱਚ ਬਿਠਾਏ, ਤੁਹਾਡੀ ਲੜਾਈ ਮਿਟ ਗਈ, ਮੰਨ ਕੇ ਚੱਲ ਸਮਝੌਤਾ ਹੋ ਗਿਆ, ਹਨਾ। ਜੇ ਲੜਾਈ ਤੁਸੀਂ ਤੁਹਾਡੇ ਘਰ 'ਚ ਲੜਾਈ ਪੈ ਗਈ, ਥਾਣੇ ਕਚਹਿਰੀਆਂ 'ਚ ਪਹੁੰਚ ਗਈ ਤੁਹਾਡੀ ਲੜਾਈ, ਕਚਹਿਰੀਆਂ 'ਚ ਪਹੁੰਚ ਗਈ, ਤੋਂ ਬਾਅਦ ਕਿਸੇ ਨੂੰ ਸਜ਼ਾ ਹੋ ਜਾਂਦੀ ਹੈ, ਕਿਸੇ ਨੂੰ ਕੁਛ ਹੋ ਜਾਂਦੀ ਹੈ, ਜ਼ਿੰਦਗੀ ਖਰਾਬ ਹੋ ਜਾਂਦੀ ਹੈ। ਇਹੀ ਗੱਲ ਭਾਰਤ ਪਾਕਿਸਤਾਨ ਦੀ ਹੈ। ਸਭ ਤੋਂ ਪਹਿਲਾਂ ਜਿਵੇਂ ਮੋਦੀ, ਹੁਣ ਗੱਲ ਯਾਰ ਇਹ ਆ ਵੀ ਮੋਦੀ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ,
ਉਹ ਦੱਸਦੇ ਵੀ ਕਸੂਰ ਤਾਂ ਅੱਤਵਾਦੀਆਂ ਦਾ।
ਕਸੂਰ ਤਾਂ ਅੱਤਵਾਦ, ਮੈਂ ਸਾਰੀ ਗੱਲ ਦੱਸਦਾ ਵਿਸਤਾਰਪੂਰਵਕ, ਤੇ ਮੈਨੂੰ ਡਿਸਟਰਬ ਨਾ ਕਰ ਪਲੀਜ਼ ਵਿੱਚ। ਹੁਣ ਮੇਰੀ ਗੱਲ ਇਹ ਆ, ਲਾਈਵ ਸ਼ੇਅਰ ਜ਼ਰੂਰ ਕਰਦਾ, ਮੈਂ ਚੰਗੀ ਗੱਲ ਬੋਲ ਰਿਹਾ। ਮੋਦੀ ਜਿਵੇਂ ਕਿ ਆਪਣੀ ਚੀਨ ਨਾਲ ਲੜਾਈ ਹੋਈ ਸੀ, ਪਹਿਲਾਂ ਡਿਪਲੋਮੈਟਿਕ ਸਮਝੌਤਾ ਹੋਇਆ ਸੀਗਾ, ਮੋਦੀ ਚੀਨ 'ਚ ਵਗ ਗਿਆ ਸੀਗਾ। ਇਹਨੂੰ ਮੈਨੂੰ ਲੱਗਦਾ ਮੋਦੀ ਨੂੰ ਸਭ ਤੋਂ ਵੱਧ RSS ਵਾਲੇ ਇਹਨੂੰ ਜਾਣ ਨਹੀਂ ਦਿੰਦੇ। ਇਹਨੂੰ ਕਿਉਂ ਨਹੀਂ ਪਾਕਿਸਤਾਨ ਨਾਲ ਬੈਠ ਕੇ ਗੱਲਬਾਤ ਕਰਨ ਦਿੰਦੇ? ਪਾਕਿਸਤਾਨ ਦੇ ਪ੍ਰਧਾਨ ਮੰਤਰੀ ਮੈਂ ਸਪੀਚ ਮੈਂ ਸੁਣੀ ਹੈ, ਮੈਂ ਪਾਕਿਸਤਾਨ ਨੂੰ ਕੋਈ ਬੜਾ ਚੰਗਾ ਨਹੀਂ ਸਮਝਦਾ। ਜੇ ਤੁਸੀਂ ਕਹੋ ਵੀ ਪਾਕਿਸਤਾਨ ਦੇ ਕੋਈ ਪੱਖ ਦੀ ਗੱਲ ਕਰਦਾ, ਇਹ ਕਰਦਾ ਨਾ, ਮੈਂ ਪਾਕਿਸਤਾਨ ਦੇ ਪੱਖ ਦੀ ਗੱਲ, ਪਰ ਬਹਿ ਕੇ ਮਸਲੇ ਸਾਰੇ ਹੱਲ ਹੁੰਦੇ ਨੇਗੇ। ਬੰਬਾਂ ਗੋਲੀਆਂ ਨਾਲ ਉੱਧਰੋਂ ਬੰਦੇ ਮਰੀ ਜਾਂਦੇ, ਉੱਧਰੋਂ ਬੰਦੇ ਮਰੀ ਜਾਂਦੇ ਨੇ, ਇਹ ਕਿਧਰੇ ਮਸਲੇ ਹੱਲ ਹੈਗੇ ਨੇ, ਹੋਏ ਨੇਗੇ ਇਹੋ ਜਿਹੀ ਗੱਲਾਂ ਨਾਲ ਹੈ। ਜੇ ਬਹਿ ਕੇ ਗੱਲਬਾਤ ਕਰੇ ਤਾਂ 100 ਮਸਲਾ ਹੱਲ ਹੋ ਸਕਦਾ। ਤੇ ਦੂਜੀ ਗੱਲ ਇਹ, ਪਰਮਾਣੂ ਸਾਰਿਆਂ ਕੋਲੇ ਨੇਗੇ, ਪਾਕਿਸਤਾਨ ਦਾ ਉਜੜਾ ਹੀ ਆ, ਉਹਨੇ ਪਤਾ ਆਪਣੇ ਇੰਡੀਆ ਨੂੰ ਵੀ ਉਜਾੜ ਦੇ ਜੇ ਨਾ ਉਹਨੇ ਬੈਠ ਕੇ ਗੱਲਬਾਤ ਕਰੀ। ਤੇ ਜਿਵੇਂ ਇੱਕ ਤੁਹਾਨੂੰ ਮੈਂ ਹੋਰ ਬਹੁਤ ਵੱਡੀ ਗੱਲ ਦੱਸਣਾ ਚਾਹੁੰਦਾ, ਇਹ ਗੱਲ ਬਹੁਤ ਨੌਲੇਜ ਦੀ ਗੱਲ ਹੈ। ਜਿਵੇਂ ਕਿ ਮੈਂ ਤੁਹਾਨੂੰ ਆਹ ਗੱਲ ਦੱਸ ਚੁੱਕਿਆ ਵੀ ਇਹ ਲੜਾਈ ਦਾ ਮਸਲਾ ਹੱਲ ਬੈਠ ਕੇ ਹੋ ਸਕਦਾ। ਤੇ ਇਹ ਗੱਲ ਵਿਚਾਲੇ ਆ, ਇੱਕ ਗੱਲ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਜਿਹੜੇ ਸ਼ੈਤਾਨ ਇੱਕ ਹੈਗਾ ਅਰਬੀ ਭਾਸ਼ਾ ਦਾ ਸ਼ਬਦ ਹੈ ਸ਼ੈਤਾਨ। ਸ਼ੈਤਾਨ ਪਤਾ ਕਿਹਨੂੰ ਬੋਲਦੇ ਨੇ? ਜਿਹੜੇ ਕੰਟਰੀ ਪਿੱਛੇ ਸ਼ੈਤਾਨ ਲੱਗਦਾ, ਉਹ ਕੰਟਰੀ ਕਦੇ ਕਾਮਯਾਬ ਨਹੀਂ ਹੋ ਸਕਦੀ। ਇਹ ਗੱਲ ਤੁਸੀਂ ਨੋਟ ਕਰ ਲਿਓ, ਤੁਹਾਨੂੰ ਮੈਂ ਬਹੁਤ ਨੌਲੇਜ ਦੀ ਗੱਲ ਹੈ। ਪਾਕਿਸਤਾਨ, ਹਿੰਦੁਸਤਾਨ, ਅਫਗਾਨਿਸਤਾਨ ਤੇ ਕਿਹੜੇ ਖਾਕਿਸਤਾਨ, ਕਈ ਕੰਟਰੀਆਂ ਪਿੱਛੇ ਸ਼ੈਤਾਨ ਲੱਗਦਾ। ਹਿੰਦੁਸਤਾਨ ਪਿੱਛੇ ਤਾਂ ਹੁਣ ਸ਼ੈਤਾਨ ਲੱਗਣੋਂ ਹਟ ਗਿਆ, ਕਿਉਂਕਿ ਹੁਣ ਲੋਕ ਇੰਡੀਆ ਜਾਂ ਭਾਰਤ ਬੋਲਦੇ ਨੇ। ਜੇ ਹਿੰਦੁਸਤਾਨ ਥੋੜ੍ਹਾ ਤਾਂ ਕਾਮਯਾਬ ਹੈ, ਕਿਉਂਕਿ ਹਿੰਦੁਸਤਾਨ ਹੁਣ ਕੱਟਿਆ ਗਿਆ।
ਜਿਹੜੀ ਕੰਟਰੀ ਪਿੱਛੇ ਸਤਾਨ ਲੱਗਦਾ ਉਹ ਕਦੇ ਕਾਮਯਾਬ ਨਹੀਂ ਹੋ ਸਕਦੀ। ਜਿਹੜੀ ਪਹਿਲਾਂ ਹੀ ਸਤਾਨ ਹੈ ਉਹ ਕਦੇ ਕਿੱਥੇ ਕਾਮਯਾਬ ਹੋ ਜੂਗੀ। ਪਾਕਿਸਤਾਨ ਦੇ ਸਾਨੂੰ ਵੀ ਬਹੁਤ ਨੌਜਵਾਨਾਂ ਦੇ ਮੈਸੇਜ ਆਉਂਦੇ ਰਹਿੰਦੇ ਨੇ, ਤੇ ਮੈਂ ਤਾਂ ਕਹਿੰਦਾ ਪਾਕਿਸਤਾਨ ਦੇ ਵਿੱਚੋਂ ਸਤਾਨ ਕੱਟ ਕੇ ਕੁਝ ਹੋਰ ਲਾਇਆ ਜਾਵੇ ਤਾਂ ਕਾਮਯਾਬ ਹੋ ਜੂਗੀ ਪਾਕਿਸਤਾਨ ਕੰਟਰੀ। ਆਪਣੇ ਇੱਕ ਸੂਬੇ ਪਿੱਛੇ ਸਤਾਨ ਲੱਗਦਾ, ਆਪਣੇ ਇੱਕ ਸਟੇਟ ਪਿੱਛੇ ਸਤਾਨ ਲੱਗਦਾ, ਰਾਜਸਥਾਨ ਸਾਰਾ ਭੁੱਖ ਮਰੇ, ਸਾਰਿਆਂ 'ਚ ਭੁੱਖ ਮਰਦਾ ਹੀ ਹੈ, ਸੋਕਾ ਹੈ ਰਾਜਸਥਾਨ 'ਚ ਕੀ ਹੈ। ਜਿਹਦੇ ਪਿੱਛੇ ਸਤਾਨ ਲੱਗਦਾ ਉਹ ਕਦੇ ਕਾਮਯਾਬ ਨਹੀਂ ਹੋ ਸਕਦੀ। ਮੈਂ ਇੱਕ ਸਾਡੇ ਸਿੱਖ ਵੀਰ ਵੀ ਕਹਿੰਦੇ ਨੇ ਕਿ ਪਹਿਲੀ ਗੱਲ ਤਾਂ ਮੈਂ ਖਾਲਿਸਤਾਨ ਬਣਾਉਣ ਦੇ ਹੱਕ 'ਚ ਨਹੀਂ ਹੈਗਾ ਵੀ ਖਾਲਿਸਤਾਨ ਬਣੇ, ਪਰ ਜੇ ਕਿਤੇ ਮੈਂ ਇਹ ਗੱਲ ਬੋਲ ਰਿਹਾ ਆਪਦੇ ਮੂੰਹੋਂ ਲਾਈਵ, ਜੇ ਕਿਤੇ ਉਹਨਾਂ ਨੂੰ ਇਸ ਤਰ੍ਹਾਂ ਕੋਈ ਆਫਤ ਆਉਂਦੀ ਹੈ ਤਾਂ ਪਿੱਛੇ ਸਤਾਨ ਨਾ ਲਾਇਆ ਜਾਵੇ, ਸਤਾਨ ਨਾ ਲਾਇਆ ਜਾਵੇ। ਜਿਹਦੇ ਪਿੱਛੇ ਸਤਾਨ ਲੱਗਦਾ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਇਹ ਤਾਂ ਖਾਲਸਾ ਚੜ੍ਹਦੀ ਕਲਾ ਇਹੋ ਜਿਹਾ ਕੁਛ ਨਾਂ ਰੱਖ ਲਏ ਜੇ ਕੰਟਰੀ ਦਾ ਰੱਖਣਾ ਵੀ ਚਾਹਣ। ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿ ਨਹੀਂ ਰਿਹਾ, ਉਹ ਮੁੱਦਾ ਉੱਠਿਆ ਹੋਇਆ ਵੀ ਸਤਾਨ ਬਣਾਵਾਂਗੇ। ਸਤਾਨ ਬਣਾ ਕੇ ਕਿੱਥੇ ਕਾਮਯਾਬ ਹੋਣਗੇ ਮੈਨੂੰ ਐਂ ਦੱਸ ਦਿਓ ਵੀ ਸਤਾਨ ਕਿਹੜੀ ਅੱਜ ਤੱਕ ਕੰਟਰੀ ਕਾਮਯਾਬ ਹੈ। ਪਹਿਲਾਂ ਹਿੰਦੁਸਤਾਨ ਪਿੱਛੇ ਸਤਾਨ ਲੱਗਦਾ, ਚੱਲ ਹੁਣ ਤਾਂ ਇੰਡੀਆ ਬੋਲਣ ਲੱਗ ਗਏ। ਇੰਡੀਆ ਕਿੱਥੇ, ਹਿੰਦੁਸਤਾਨ ਕਿੱਥੇ ਕਾਮਯਾਬ ਸੀਗੀ? ਹੈਗੀ ਸੀਗੀ, ਹਿੰਦੁਸਤਾਨ ਪਿੱਛੇ ਸਤਾਨ ਲੱਗਦਾ ਸੀਗਾ। ਹੁਣ ਜੇ ਕੰਟਰੀ ਕਾਮਯਾਬ ਹੋਈ ਹੈ ਤਾਂ ਉਹਦੇ ਪਿੱਛੋਂ ਸਤਾਨ ਕੱਟਿਆ ਗਿਆ ਤਾਂ ਕਾਮਯਾਬ ਹੋਈ ਹੈ। ਯਾਰ ਕਾਕਾ ਸਮਾਰ ਕੇ ਫੜ ਲੈ ਯਾਰ ਫੋਨ ਯਾਰ, ਬਾਈ ਬਣ ਕੇ ਇੱਥੇ ਫੜ ਕੇ ਰੱਖ ਤੂੰ, ਮੈਨੂੰ ਬੋਲਣ ਦਾ ਮਜ਼ਾ ਨਹੀਂ ਆਉਂਦਾ।
ਸਿੱਧਾ ਹੈਗਾ।
ਸਤਾਨ ਕਦੇ ਕਾਮਯਾਬ ਨਹੀਂ ਹੋ ਸਕਦਾ। ਖਾਲਿਸਤਾਨ ਬਣਾਉਣ ਨੂੰ ਕਹਿੰਦੇ ਨੇ ਖਾਲਿਸਤਾਨ, ਮੈਂ ਸਿੱਧੀ ਗੱਲ ਕਹਿਣਾ, ਜਿਹਦੇ ਪਿੱਛੇ ਸਤਾਨ ਲੱਗਦਾ। ਮੈਂ ਇਹ ਟੌਪਿਕ ਦੇ ਮੁੱਦੇ ਤੇ ਬੋਲਣਾ ਨਹੀਂ ਚਾਹੁੰਦਾ ਵੀ ਮੈਂ ਇਹ ਨਹੀਂ ਗੱਲ ਚਾਹੁੰਦਾ, ਮੈਂ ਤਾਂ ਸਿੱਖ ਵੀ ਪਿਆਰੇ ਨੇਗੇ ਤੇ ਉਹ ਵੀ ਪਿਆਰੇ ਨੇਗੇ, ਪਰ ਜਿਹਦੇ ਪਿੱਛੇ ਸਤਾਨ ਲੱਗਦਾ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਮੈਂ ਮੇਰੀ ਮੂੰਹ ਤਰ੍ਹਾਂ ਦਾੜੀ ਮੰਨ ਦਿਓ ਜੇ ਗੱਲ ਸੱਚੀ ਹੋ ਜੇ। ਹਿੰਦੁਸਤਾਨ ਪਹਿਲਾਂ ਪਿੱਛੇ ਸਤਾਨ ਲੱਗਦਾ ਸੀਗਾ, ਹਿੰਦੁਸਤਾਨ ਦੇ ਪਿੱਛੇ ਕਿਤੇ ਕੋਈ ਆ ਕੇ ਕਰ ਦਿੰਦਾ ਸੀ ਹਮਲਾ, ਕਿਤੇ ਕੋਈ ਕਰ ਦਿੰਦਾ, ਕਿਤੇ ਕੋਈ ਕਰ ਦਿੰਦਾ ਸੀਗਾ। ਹਿੰਦੁਸਤਾਨ ਕਿੱਥੇ ਕਾਮਯਾਬ ਹੈ? ਅਫਗਾਨਿਸਤਾਨ ਪਿੱਛੇ ਸਤਾਨ ਲੱਗਦਾ, ਪਾਕਿਸਤਾਨ ਪਿੱਛੇ ਸਤਾਨ ਲੱਗਦਾ, ਕਿੱਥੇ ਕਾਮਯਾਬ ਹੋ ਜਾਣਗੇ? ਤੇ ਦੂਜੀ ਗੱਲ ਇਹ ਹੈ, ਜਿਵੇਂ ਇੱਕ ਹੋਰ ਮੁੱਦਾ ਉੱਠਿਆ ਹੋਇਆ ਹੁਣ, ਲੜਾਈਆਂ ਲੜਦੇ ਨੇ, ਕਿਤੇ RSS ਵਾਲੇ ਲੜ ਪਏ, ਕਿਤੇ ਸ਼ਿਵ ਸੈਨਾ ਵਾਲੇ ਲੜ ਪਏ, ਕਿਤੇ ਕੋਈ ਲੜ ਪਏ। ਧਰਮਾਂ ਪਿੱਛੇ ਜਿਹੜਾ ਲੜਦਾ ਬੰਦਾ ਫੁੱਦੂ ਬੰਦਾ ਹੈ। ਜਿਹੜਾ ਧਰਮਾਂ ਪਿੱਛੇ ਲੜਦਾ, ਧਰਮਾਂ ਪਿੱਛੇ ਲੜਾਈ ਕਰਦਾ, ਉਹ ਬੰਦੇ ਨੂੰ ਮੈਂ ਬਿਲਕੁਲ ਚੰਗਾ ਨਹੀਂ ਸਮਝਦਾ, ਚਾਹੇ RSS ਵਾਲੇ ਹੋਏ
ਲੜਾਈ ਪਾਉਂਦਾ ਪਾਉਂਦਾ ਲੜਾਈ ਜਿਹੜਾ ਲੜਾਈ ਪਾਉਂਦਾ ਜਿਹੜਾ ਧਰਮਾਂ ਦੇ ਨਾਂ ਤੇ।
ਹੈ। ਹਾਂ, ਜਿਹੜਾ ਧਰਮਾਂ ਦੇ ਨਾਂ ਤੇ ਲੜਾਈ ਪਾਉਂਦਾ ਉਹ ਬੇਕਾਰ ਬੰਦਾ ਹੈ। ਆ RSS ਵਾਲੇ ਚੱਲ ਪੈਂਦੇ ਨੇ, ਤੀਜੇ ਦਿਨ ਉੱਠ ਕੇ ਚੱਲ ਪੈਂਦੇ ਨੇਗੇ, ਆਪਣੇ ਇੱਧਰ ਸਿੱਖ ਲੜ ਪੈਂਦੇ ਨੇਗੇ। ਇਹ ਬਹਿ ਕੇ ਸਮਝੌਤੇ ਕਰਨੇ ਚਾਹੀਦੇ ਨੇ, ਰਾਜਨੀਤਿਕ ਪਾਰਟੀ ਨੂੰ ਚਾਹੀਦਾ। ਉਹੀ ਆਪਣੇ ਭੈਣ ਦਾ ਹਿੰਦੂ ਹਿੰਦੂ ਦਾ ਵੈਰੀ ਹੋਇਆ ਖੜਾ, ਮੁਸਲਮਾਨ ਦਾ ਵੈਰੀ ਹੋਇਆ ਖੜਾ, ਇਹ ਗੱਲਾਂ 'ਚ ਕੁਝ ਨਹੀਂ ਰੱਖਿਆ। ਇਹ ਗੱਲਾਂ 'ਚ ਕੀ ਰੱਖਿਆ, ਤੁਸੀਂ ਐਵੇਂ ਲੜਦੇ ਰਹਿੰਦੇ ਹੋ। ਆ RSS ਵਾਲੇ ਗਲਤ ਕਮੈਂਟ ਕਰੀ ਜਾਂਦੇ ਨੇ, ਇੱਧਰੋਂ ਆਪਣੇ ਵਾਲੇ ਕਰਨ ਲੱਗ ਜਾਂਦੇ ਨੇਗੇ। ਜਿਹੜਾ ਅਸਲੀ ਧਾਰਮਿਕ ਬੰਦਾ ਹੋਊਗਾ, ਅਸਲੀ ਧਰਮ ਨੂੰ, ਸਿੱਖ ਧਰਮ ਨੂੰ ਪਿਆਰ ਕਰਦਾ, ਚਾਹੇ ਹਿੰਦੂ ਧਰਮ ਨੂੰ ਪਿਆਰ ਕਰਦਾ, ਚਾਹੇ ਮੁਸਲਮਾਨ ਧਰਮ ਨੂੰ ਪਿਆਰ ਕਰਦਾ, ਉਹ ਧਰਮਾਂ ਖਾਤਰ ਕਦੇ ਨਹੀਂ ਲੜੂਗਾ। ਲੋਕੋ ਇਹ ਗੱਲ ਯਾਦ ਰੱਖਿਓ, ਉਹੀ ਆਹ ਮੀਡੀਆ ਉਹੀ ਚੱਕ ਚੱਕ ਉਹੀ ਭੜਕਾਈ ਜਾਂਦੇ ਆ ਖਬਰਾਂ। ਮੀਡੀਆ ਵਾਲੇ ਪੱਤਰਕਾਰ ਬਹੁਤ ਫੁੱਦੂ ਬੰਦੇ ਨੇ, ਮੈਂ ਸਪਸ਼ਟ ਕਹਿਣਾ ਚਾਹੁੰਦਾ, ਚੱਕ ਕੇ ਡਮਰੂ ਜਾਂ ਹਰ ਇੱਕ ਮੂਹਰੇ ਲੱਗ ਜਾਂਦੇ ਨੇਗੇ। ਕਿਤੇ ਤੁਸੀਂ ਇਹ ਗੱਲ ਬੈਠ ਕੇ ਵਿਚਾਰੀ ਆ ਵੀ ਊਈਂ ਪਾਕਿਸਤਾਨ ਤੇ ਭਾਰਤ ਦੀ ਲੜਾਈ ਵਧਾਈ ਜਾਂਦੇ ਹੋ?
ਉਹੀ ਗੱਲ ਤੇ ਲੜਾਈ ਤੇ ਗੱਲ ਕਰ, ਲੜਾਈ ਤੇ ਗੱਲ ਕਰ।
ਹੈਂ, ਲੜਾਈ ਤੇ ਗੱਲ ਕਰਦਾ ਮੈਂ। ਇਹ ਮੀਡੀਆ ਵਾਲੇ ਬਹੁਤ ਭੈਣ ਚੋਦ ਸਿਸੇ ਫੁੱਦੂ ਬੰਦੇ ਹੁੰਦੇ ਨੇ ਪੱਤਰਕਾਰ ਜੇ, ਆਪਦਾ ਚੈਨਲ ਚਲਾਉਣ ਦੇ ਮਾਰੇ, ਆਪਦਾ ਗਰੋ ਕਰਨ ਦੇ ਮਾਰੇ, ਮੰਨ ਕੇ ਚੱਲ ਆਪਦੀ ਖਬਰ ਭੜਕਾਉਣ ਦੇ ਮਾਰੇ ਲੋਕ ਦੇਖਣ ਉੱਤੇ ਲਿਖ ਕੇ ਲਾ ਦਿੰਦੇ ਨੇ ਸਾਡੇ ਜੀ, ਜਿਹੜੀ ਮੰਨ ਕੇ ਚੱਲ ਥੰਬਨੇਲ ਬੋਲਦੇ ਨੇ, ਉਹਨੂੰ ਕੀ ਬੋਲਦੇ ਨੇ?
ਹਮਲਾ ਨਹੀਂ ਬੋਲਦੇ।
ਥੰਬਨੇਲ ਬੋਲਦੇ ਨੇ, YouTube ਤੇ ਉਹ ਲਾ ਦਿੰਦੇ ਨੇਗੇ। ਇਹ ਪੱਤਰਕਾਰਾਂ ਦੀ ਬਹੁਤ ਵੱਡੀ ਗਲਤੀ ਆ ਭੈਣ ਚੋਦਾਂ ਦੀ, ਸਪਸ਼ਟ ਮੈਂ ਗੱਲ ਕਹਿਣਾ, ਚਾਹੇ ਮੇਰੇ ਤੇ ਕੁਛ ਮਰਜ਼ੀ ਹੋ ਜੇ, ਉਹੀ ਭੜਕਾਈ ਜਾਂਦੇ ਨੇਗੇ। ਕਿੱਥੇ ਤਾਂ ਤੁਸੀਂ ਸ਼ਾਂਤੀ, ਪਾਕਿਸਤਾਨ ਨੂੰ ਵੀ ਸ਼ਾਂਤੀ ਦਾ ਮੈਸੇਜ ਭੇਜੋ ਤੇ ਪੰਜਾਬ ਵਾਲਿਆਂ ਨੂੰ ਵੀ ਸ਼ਾਂਤੀ ਦਾ ਮੈਸੇਜ ਭੇਜੋ। ਅਸੀਂ ਤਾਂ ਭੈਣ ਚੋਦੋ ਮਰੇ ਮਰਾਇਆ ਜੇ ਸਾਡੇ ਇੱਧਰੋਂ ਪਾਕਿਸਤਾਨ ਨੇ ਬੰਬ ਮਾਰਿਆ, ਸਾਡੇ ਕੋਲੇ ਕੀ ਟੱਟੂ ਰਹੂਗਾ? ਦੂਜੀ ਗੱਲ ਇਹ ਆ ਬਾਬਿਓ, ਪਾਕਿਸਤਾਨ ਦੇ ਵਿੱਚ ਜਿਵੇਂ ਹੁਣ ਸਾਡਾ ਕਰਤਾਰਪੁਰ ਦਾ ਰਸਤਾ ਖੁੱਲ੍ਹਾ ਹੋਇਆ ਸੀਗਾ, ਕਿੱਡੀ ਵਧੀਆ ਗੱਲ ਹੋਈ ਹੈ, ਹੈਂ ਵਧੀਆ ਗੱਲ ਹੋਈ ਹੈ, ਬੰਦਾ ਮਿਲ ਵਰਤਣਗੇ। ਨਵਜੋਤ ਸਿੰਘ ਸਿੱਧੂ ਗਿਆ ਉਧਰ, ਉਹ ਨਵਜੋਤ ਸਿੰਘ ਸਿੱਧੂ ਨੂੰ ਮੀਡੀਆ ਮਾੜਾ ਕਹੀ ਜਾਂਦਾ। ਕਿਉਂ ਮਾੜੀ ਗੱਲ ਹੋਈ ਜੇ ਬੰਦਾ ਬੈਠ ਕੇ ਗੱਲਬਾਤ ਕਰਾਇਆ? ਹੁਣ ਇਹ ਤਾਂ ਮਿਲਣਾ ਹੀ ਪੈਂਦਾ, ਠੀਕ ਆ, ਮਿਲਣਾ ਕਿਉਂ ਨਹੀਂ ਪੈਂਦਾ? ਕਿਉਂ ਹੁਣ ਭੈਣ ਚੋਦ ਦੀ ਘਰ 'ਚ ਲੜਾਈ ਹੋਈ ਹੈ, ਠੀਕ ਆ, ਲੜੀ ਜਾਓ, ਜੇ ਬੈਠ ਕੇ ਸਮਝੌਤਾ ਨਹੀਂ ਕਰਾਂਗੇ ਤਾਂ ਉਹਦਾ ਫਰਕ ਕੀ ਹੋਊਗਾ? ਬਾਬਿਓ ਗੱਲ ਤਾਂ ਇਹ ਨੇ, ਗੱਲਾਂ ਘਟਾਉਣ ਦੀਆਂ ਗੱਲਾਂ ਨਹੀਂ ਗਾ। ਮੀਡੀਆ ਤਾਂ ਬਹੁਤ ਫੁੱਦੂ ਆ। ਮੈਂ ਮੀਡੀਆ ਦੇ ਲਾਈਵ, ਮੀਡੀਆ ਤੇ ਤਵਾ ਲਾਉਣ ਦਾ ਮਾਰਾ ਮੈਂ ਲਾਈਵ ਹੋਇਆ ਸੀਗਾ। ਮੇਰੀ ਗੱਲ ਨੂੰ ਸ਼ੇਅਰ ਕਰਿਓ, ਉਹੀ ਜਾ ਕੇ ਜਾਣ ਕੇ ਚੱਕ ਕੇ ਲਾਈਵ ਹੋ ਜਾਂਦੇ ਨੇਗੇ। ਪਾਕਿਸਤਾਨ ਦੇ ਵਿੱਚ ਵੀ ਆਪਦੇ ਬੰਦੇ ਰਹਿੰਦੇ ਨੇਗੇ ਤੇ ਇੱਧਰ ਵੀ ਆਪਦੇ ਬੰਦੇ ਰਹਿੰਦੇ ਨੇ। ਜੇ ਮੋਦੀ ਜਾਵੇ, ਜਾ ਕੇ ਉੱਧਰ ਬੈਠ ਕੇ ਗੱਲਬਾਤ ਕਰੇ, ਚੱਲ ਇੱਧਰ ਬੁਲਾ ਲਿਓ, ਤਾਂ ਇੱਧਰ ਵੀ ਆਉਣ ਨੂੰ ਤਿਆਰ ਨੇਗੇ ਸਮਝੌਤਾ ਕਰਨ ਨੂੰ, ਕੋਈ ਗੱਲਬਾਤ ਹੈ। ਉਹੀ ਗੱਲਾਂ ਵਧਾਈ ਜਾਂਦੇ ਨੇਗੇ। ਮੈਂ ਮੰਨਦਾ ਵੀ ਅੱਤਵਾਦੀ ਬਾਬੇ ਇਹਨਾਂ ਦਾ ਮਾਈਂਡ ਵਾਸ਼ ਕਰ ਦਿੱਤਾ ਜਾਂਦਾ। ਇਹ ਮੁਸਲਮਾਨ ਧਰਮ ਦੇ ਵਿੱਚ ਕਿਤੇ ਨਹੀਂ ਇਹ ਗੱਲ ਲਿਖੀ ਹੋਈ ਵੀ ਧਰਮ ਦੇ ਵਿੱਚ ਕਦੇ ਨਹੀਂ ਇਹ ਗੱਲ ਲਿਖੀ ਹੋਈ। ਮੈਨੂੰ ਧਾਰਮਿਕ ਬੰਦਾ ਨਾਲ ਮੈਂ ਬਹੁਤ ਬੈਠ ਕੇ ਵਿਚਾਰ ਵਟਾਂਦਰਾ ਕਰਦਾ ਰਹਿਣਾ, ਕਿਤੇ ਨਹੀਂ ਇਹ ਗੱਲ ਲਿਖੀ ਵੀ ਤੁਸੀਂ ਇੱਕ ਬੰਦੇ ਨੂੰ ਮਾਰ ਕੇ ਤੁਸੀਂ ਜੰਨਤ 'ਚ ਪਹੁੰਚ ਜਾਓਗੇ। ਉਧਰ ਹੀ ਕਰਦੇ ਨੇ ਅੱਤਵਾਦੀ ਨੂੰ ਬਣਾਉਣ ਦੇ ਲਈ ਵੀ ਤੁਸੀਂ ਇਹਨਾਂ ਨੂੰ ਉੱਥੇ ਜਾ ਕੇ ਹਿੰਦੁਸਤਾਨ ਤੇ ਇਹਦੇ ਇੰਡੀਆ ਤੇ ਅਟੈਕ ਕਰੋ ਤੇ ਤੁਸੀਂ ਜੰਨਤ 'ਚ ਪਹੁੰਚ ਜਾਓਗੇ। ਕਿਸੇ ਧਰਮ 'ਚ ਇਹ ਗੱਲ ਨਹੀਂ ਲਿਖੀ ਹੋਈ ਵੀ ਤੁਸੀਂ ਬੰਦਿਆਂ ਨੂੰ ਮਾਰ ਕੇ ਕਿਸੇ ਦਾ, ਠੀਕ ਆ, ਸ਼ੋਸ਼ਣ ਕਰਕੇ ਤੁਸੀਂ ਜੰਨਤ 'ਚ ਪਹੁੰਚ ਜਾਓਗੇ। ਕਿੱਥੇ ਇਹ ਗੱਲਾਂ ਲਿਖੀਆਂ ਨੇ? ਕਿਹੜੇ ਧਰਮ 'ਚ ਇਹ ਗੱਲਾਂ ਲਿਖੀਆਂ ਹੋਈਆਂ ਨੇਗੀਆਂ? ਕਿਤੇ ਧਰਮ 'ਚ ਗੱਲਾਂ ਨਹੀਂ ਲਿਖੀਆਂ ਹੋਈਆਂ। ਤੇ ਹੋਰ ਕੀ ਗੱਲ ਕਰਨੀ ਸੀ, ਮੈਂ ਗੱਲਾਂ ਭੁੱਲ ਗਿਆ ਮੈਂ ਦੋ ਚਾਰ ਯਾਰ, ਵਿੱਚ ਦੀ ਮੈਂ ਗੱਲ ਭੁੱਲ ਜਾਂਦਾ। ਤੇ ਜਿਵੇਂ ਕਿਸੇ ਕਹਿੰਦੇ ਨੇ ਵਿੱਚ ਲੋਕ ਸਪੀਚ ਚਾਰ, ਜਿੰਨੇ ਬਾਬੇ ਮੰਤਰੀ ਸ਼ੰਤਰੀ ਬੋਲਦੇ ਹੁੰਦੇ ਨੇ, ਇਹਨਾਂ ਕੋਲੇ ਸਾਰੇ ਕੋਲੇ ਭਾਸ਼ਣ ਲਿਖਿਆ ਹੁੰਦਾ। ਅਸੀਂ ਕੋਈ ਵੀ ਵੀਡੀਓ ਬਣਾਉਣੇ, ਕੋਈ ਵੀ ਐਵੇਂ ਕਰਦਾ, ਸਾਡੇ ਕੋਲੇ ਕੁਝ ਨਹੀਂ ਲਿਖਿਆ ਹੁੰਦਾ। ਜਿਹੜਾ ਸਾਡੇ ਕੋਲੇ ਆਉਂਦਾ ਸੀ ਆਪਦਾ ਫੋਨ ਚੱਕਿਆ, ਲਾਈਵ ਹੋ ਗਏ। ਸਾਡਾ ਸਿਸਟਮ ਇਹ ਹੈ। ਹਾਂ, ਤੇ ਮੀਡੀਆ ਦਾ ਬਹੁਤ ਫੁੱਦੂ ਕੰਮ ਹੈ। ਤੇ ਮੁਸਲਮਾਨ ਜਿਹੜੇ ਮੰਨ ਕੇ ਚੱਲ ਸਾਡੇ ਵੀਰ ਸਾਡੇ ਲਾਈਵ ਦੇਖਣਗੇ, ਤੂੰ ਪਾਕਿਸਤਾਨ ਤੋਂ ਆ ਵੀਰੇ, ਹਾਂ ਹੈਗਾ ਉਹ, ਤੂੰ ਟੱਟੇ ਫੜਨੇ ਪਾਕਿਸਤਾਨ ਤੋਂ ਹੈਗਾ ਆਹ ਭੈਣ ਦਾ ਯਾਰ, ਇਹ ਤੂੰ ਕਹਿੰਦਾ ਮੈਨੂੰ ਵੀ ਤੂੰ ਗਲਤ ਕਮੈਂਟ ਕਰਦਾ। ਮੈਂ ਹਾਂ ਮੈਂ ਸਾਰਿਆਂ ਨੂੰ ਪਿਆਰ ਕਰਦਾ, ਠੀਕ ਹੈ, ਮੈਂ ਕਰਦਾ, ਮੈਂ ਹਿੰਦੂਆਂ ਨੂੰ ਵੀ ਪਿਆਰ ਕਰਦਾ, ਮੈਂ ਮੁਸਲਮਾਨਾਂ ਨੂੰ ਵੀ ਪਿਆਰ ਕਰਦਾ। ਮੈਂ ਤੂੰ ਗੱਲ ਤਾਂ ਸੁਣ ਲੈ, ਮੈਂ ਕੀ ਕਹਿ ਰਿਹਾ, ਤੈਨੂੰ ਗੱਲ ਸਮਝ ਆਈ ਆ? ਮੈਂ ਕਹਿਣਾ ਭੈਣ ਦੀ ਦਿਲਪ੍ਰੀਤ ਸੋਹੀ ਲੈਣਾ, ਇਹ ਮੈਨੂੰ ਬਹੁਤ ਵਾਰੀ ਇਹ ਭੈਣ ਚੋਦ ਬਰਾਲ ਮੇਰੀ ਭੈਣ ਚੋਦ ਦਾ ਗੱਲ ਤਾਂ ਸੁਣ ਲੈ, ਮੈਂ ਕਹਿਣਾ ਕੀ ਆ, ਮੈਂ ਕੀ ਬੋਲ ਰਿਹਾ, ਮੇਰਾ ਕਹਿਣ ਦਾ ਭਾਵ ਤਾਂ ਸੁਣ ਲੈ। ਹਾਂ ਹੈਗਾ ਮੈਂ, ਪਾਕਿਸਤਾਨ ਦੇ ਵਿੱਚ ਵੀ ਤਾਂ ਬੰਦੀ ਰਹਿੰਦੇ ਨੇ ਭੈਣ ਚੋਦੋ। ਪਾਕਿਸਤਾਨ ਦੇ ਵਿੱਚ ਵੀ ਗੱਲ ਤਾਂ ਆ ਵੀ ਜਿਹੜੇ ਮੰਨ ਕੇ ਚੱਲ ਪੋਲੀਟੀਕਲ ਬੰਦੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ ਵੀ ਤੁਸੀਂ ਬਹਿ ਕੇ ਗੱਲਬਾਤ ਕਰੋ, ਠੀਕ ਹੈ। ਪਾਕਿਸਤਾਨ ਦੇ ਵਿੱਚ ਆਉਂਦੇ ਨੇਗੇ, ਆਪਣੇ ਇੱਧਰ ਆ ਕੇ ਅਟੈਕ ਕਰਦੇ ਨੇ, ਆਪਣੇ ਬੰਦੇ ਮਰ ਜਾਂਦੇ ਨੇਗੇ, ਠੀਕ ਹੈ। ਗੱਲ ਤਾਂ ਉੱਥੋਂ ਮੈਂ ਤਾਂ ਗੱਲ ਉਹ ਕਰ ਰਿਹਾ, ਤੂੰ ਕਹਿੰਦਾ ਵੀ ਤੂੰ ਗੱਲ ਮੈਨੂੰ ਇਹ ਕਰ ਰਿਹਾ ਵੀ ਪਾਕਿਸਤਾਨ ਦੇ, ਮੈਂ ਪਾਕਿਸਤਾਨ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਜਿਹੜੀ ਕਰ ਰਿਹਾ ਤੁਹਾਨੂੰ ਉਹਦਾ ਸਮਝ ਨਹੀਂ ਆ ਰਹੀ। ਜਿਹੜਾ ਇਹੋ ਜਿਹਾ ਫੁੱਦੂ ਜਿਹਾ ਕਮੈਂਟ ਕਰਦਾ ਹੁੰਦਾ, ਮੈਂ ਸਿੱਧੀ ਗੱਲ ਕਹਿਣਾ, ਮੈਨੂੰ ਉਹ ਬੰਦਾ ਬੁਰਾ ਲੱਗਦਾ। ਮੈਂ ਤਾਂ ਸਿਰਫ ਇੱਕ ਗੱਲ ਕਹਿਣਾ ਵੀ ਮੀਡੀਆ ਆਪਣਾ ਭੜਕਾ ਰਿਹਾ, ਰੋਜ਼ ਸਾਰਾ ਮੀਡੀਆ ਲੱਗਿਆ ਪਿਆ ਪਾਕਿਸਤਾਨ ਦੇ ਵਿੱਚ ਐਵੇਂ ਜਿਵੇਂ ਐਵੇਂ। ਮੈਂ ਪਾਕਿਸਤਾਨ ਦੇ ਗੱਲ ਦੀ ਪੱਖ ਦੀ ਗੱਲ ਨਹੀਂ ਬੋਲ ਰਿਹਾ, ਮੈਂ ਇੱਕ ਸਿਰਫ ਇਹ ਗੱਲ ਬੋਲ ਰਿਹਾ ਵੀ ਧਰਮਾਂ ਦੇ ਨਾਮ ਤੇ ਲੋਕ ਲੜੀ ਜਾਂਦੇ ਨੇਗੇ, ਵੀ ਆਪਣੇ ਜਿਹੜਾ ਪ੍ਰਧਾਨ ਮੰਤਰੀ ਉਹਨੂੰ ਚਾਹੀਦਾ ਬੈਠ ਕੇ ਗੱਲਬਾਤ ਕਰੇ, ਠੀਕ ਹੈ। ਉਹ ਗੱਲਬਾਤ ਤਾਂ ਕਰਦਾ ਨਹੀਂ, ਉਹਨਾਂ ਦਾ ਪ੍ਰਧਾਨ ਮੰਤਰੀ ਕਹੀ ਜਾਂਦਾ, ਮੈਂ ਉਹਦਾ ਲਾਈਵ ਸੁਣਿਆ ਵੀ ਬੈਠ ਕੇ ਗੱਲਬਾਤ ਕਰੋ। ਅੱਤਵਾਦੀ ਕਿਹੜਾ ਇਹ? ਮੁਸਲਮਾਨ ਧਰਮ ਇੱਕ ਇਹਦੇ ਵਿੱਚ ਇਹੋ ਜਿਹੇ ਬੰਦੇ ਨੇ ਕੱਟੜਪੰਥੀ, ਕਹਿੰਦੇ ਨੇ ਬੰਦੇ ਮਾਰਿਆ, ਉਹ ਜਾ ਕੇ ਬੰਬ ਬਲਾਸਟ ਕਰ ਦੋ, ਜਾ ਕੇ ਉਹ ਸਿੱਟ ਦੇਣਗੇ। ਉਹਨਾਂ ਦਾ ਮਾਈਂਡ ਵਾਸ਼ ਕਰਦੇ ਰਹਿੰਦੇ ਨੇ, ਗੱਲ ਨਹੀਂ ਕਿ ਉਹਨੂੰ ਸਮਝ ਆਉਂਦੀ, ਵਾਸਤਾ ਨਹੀਂ, ਕਮੈਂਟ ਪੜ੍ਹ ਕੇ ਸੁਣਾਓ। ਹਾਂ, ਪਾਕਿਸਤਾਨ ਦੇ ਵਿੱਚ ਆਪਣੇ ਪੰਜਾਬੀ ਰਹਿੰਦੇ ਨੇ, ਆਪਣਾ ਨਨਕਾਣਾ ਸਾਹਿਬ ਆ ਪਾਕਿਸਤਾਨ ਦੇ ਵਿੱਚ, ਤੈਨੂੰ ਪਤਾ ਆਪਣੇ ਕਿੱਡੇ ਵੱਡੇ ਚੀਜ਼ਾਂ ਨੇ ਪਾਕਿਸਤਾਨ ਦੇ ਵਿੱਚ।
ਕਮੈਂਟਾਂ 'ਚ ਤੂੰ
ਸਾਡਾ ਭੈਣ ਚੋ ਦਿਲ ਆ ਪਾਕਿਸਤਾਨ ਦੇ ਵਿੱਚ। ਸਾਡੇ ਗੁਰੂ ਨਾਨਕ ਦੇਵ ਜੀ ਉੱਥੇ ਜਨਮ ਹੋਇਆ ਸੀਗਾ। ਜੇ ਭੈਣ ਉੱਥੇ ਕਿਸੇ ਨੇ ਬੰਬ ਬਲਾਸਟ ਕਰਤਾ, ਅਸੀਂ ਤਾਂ ਭੈਣ ਚੋ ਇੱਧਰ ਵੀ ਮਰੇ ਮਰਾਏ ਆ, ਪੰਜਾਬ 'ਚ ਵੀ ਮਰੇ ਮਰਾਏ ਆ, ਹੈਂ। ਸਾਡਾ ਜਿਉਂਦੇ ਮਰ ਜਾਣਾ ਚਾਹੀਦਾ ਜੇ ਸਾਡੇ ਸਿੱਖਾਂ ਦੇ ਕੋਈ ਇਹੋ ਜਿਹਾ ਉੱਥੇ ਕੰਮ ਹੋ ਗਿਆ। ਸਾਡੇ ਸਿੱਖ ਨੇ ਪਾਕਿਸਤਾਨ ਦੇ ਵਿੱਚ, ਬਹੁਤ ਸਾਰੇ ਸਿੱਖ ਨੇ। ਮੈਂ ਪਾਕਿਸਤਾਨ ਦੀ ਗੱਲ ਥੋੜ੍ਹਾ ਕਰ ਰਿਹਾ, ਮੈਂ ਜਿਹੜੀ ਗੱਲ ਕਰ ਰਿਹਾ ਮੈਂ ਤਾਂ ਉਹ ਕਰ ਰਿਹਾ। ਭੈਣ ਦੀ ਫੌੜਾ ਲੈਣੇ ਉਹੀ ਹੋਰ ਪਾਸੇ ਆ ਜਾਂਦੇ ਨੇ। ਮੈਂ ਕਹਿਣਾ ਕਿਸੇ ਹੋਰ ਕੰਟਰੀ ਜਾਣ ਨੂੰ ਜੀ ਨਹੀਂ ਕਰਦਾ ਮੇਰਾ, ਮੈਂ ਸਾਰੇ ਕੰਟਰੀ ਮੈਂ ਜਾ ਸਕਦਾ। ਮੇਰਾ ਭੈਣ ਦਾ ਪਾਕਿਸਤਾਨ 'ਚ ਘੁੰਮ ਕੇ ਆਉਣ ਨੂੰ ਇੰਨਾ ਜੀ ਕਰਦਾ, ਬਹੁਤ ਜ਼ਿਆਦਾ ਜੀ ਕਰਦਾ ਵੀ ਪਾਕਿਸਤਾਨ ਦੇ ਵਿੱਚ ਜਾਈਏ, ਆਪਦੀ ਜਾ ਕੇ ਧਰਤੀ ਨੂੰ ਮੱਥਾ ਟੇਕੀਏ, ਠੀਕ ਹੈ। ਮੇਰਾ ਬਹੁਤ ਜੀ ਕਰਦਾ। ਗੁਰੂ
ਕੰਮ ਦੀ ਗੱਲ ਕਰ, ਲੋਕ ਤਾਂ ਬੋਲੀ ਜਾਣਗੇ ਵਿੱਚ।
ਬੋਲੀ ਜਾਵਾਂ, ਕੰਮ ਦੀ ਤਾਂ ਗੱਲ ਕਰ ਰਿਹਾ ਯਾਰ ਭੈਣ ਚੋਦ ਵਿੱਚ, ਠੀਕ ਹੈ। ਇਹ ਰੋਜ਼ ਹੀ ਗਲਤ ਕਮੈਂਟ ਕਰ ਦੂ। ਇਹ ਪਹਿਲਾਂ ਕਿਤੇ ਕਹੂਗਾ ਤੂੰ ਬਾਈ ਪੋਲੀਟੀਕਲ ਚ ਰਲਿਆ ਬੈਠਾ, ਤੂੰ ਉਹ ਚ ਰਲਿਆ ਬੈਠਾ। ਹਾਂ, ਮੈਂ ਜਾਣਾ ਚਾਹਣਾ ਭੈਣ ਚੋਦੋ, ਜਿਹੜੇ ਆਪਣੇ ਪੰਜਾਬ ਨੂੰ ਲੁੱਟ ਲੁੱਟ ਕੇ ਖਾਈ ਜਾਂਦੇ ਨੇਗੇ ਪੋਲੀਟੀਕਲ ਪਾਰਟੀ ਜਿਹੜਾ ਤੁਸੀਂ ਬਣਾਈ ਬੈਠੇ ਹੋ, ਕਿਸੇ ਨੂੰ ਮੰਤਰੀ ਬਣਾਉਣ ਨੂੰ। ਜੇ ਭੈਣ ਚੋਦੋ ਆਪਣੇ ਵਰਗਾ ਕਿਸਾਨਾਂ ਦਾ ਪੁੱਤਰ ਕੋਈ ਕਿਸੇ ਦੀ ਆਵਾਜ਼ ਉਠਾਉਂਦਾ, ਕੋਈ ਪੋਲੀਟੀਕਲ ਜਾਂਦਾ ਤਾਂ ਮਾੜੀ ਗੱਲ ਹੈ? ਮਾੜੀ ਗੱਲ ਹੈ? ਦੱਸੋ ਭੈਣ ਚੋਦੋ, ਮਾੜੀ ਗੱਲ ਹੈ? ਤੁਸੀਂ ਭੈਣ ਹਟ ਜਾ ਭੈਣ, ਚੁੱਪ ਕਰ ਜਾ ਯਾਰ ਇੱਕ ਮਿੰਟ, ਤੂੰ ਤਾਂ ਚੁੱਪ ਕਰ ਜਾ, ਊਂ ਡੱਕਿਆ ਹੋਇਆ ਭਕਾਈ ਮਰੀ ਨਾ।
ਟੱਟੇ ਵੜ ਲਾ ਭੈਣ ਦੀ ਲੱਲ ਲੈਣਾ।
ਹੋਰ ਯਾਰ MLA ਤਾਂ ਭੈਣ ਚੋਦ ਬਣਨ ਨਹੀਂ ਦਿੰਦੇ, ਬਣ ਤਾਂ ਜਾਈਏ, ਮੈਂ ਤਾਂ ਕੰਧਾਂ ਹਿਲਾਵਾਂ। ਹੋਰ ਐਵੇਂ ਭੈਣ ਚੋਦ। ਹੁਣ ਯਾਰ ਮੇਰਾ ਕੀ ਬੋਲਣਾ ਸੀ ਹੋਰ ਮੈਂ, ਮੇਰੀ ਤਾਂ ਬਾਬੇ ਬਸ ਆਖਰ ਤੇ ਗੱਲ ਇਹੀ ਸੀਗੀ ਤੇ
ਕੰਮ ਦੀ ਗੱਲ ਨਹੀਂ ਹੈ।
ਕੰਮ ਦੀ ਗੱਲ ਕਰਨੀ ਸੀ ਯਾਰ, ਮੈਂ ਭੁੱਲ ਗਿਆ ਹੁਣ, ਮੈਨੂੰ ਭੁਲਾਤਾ ਉਹਨੇ, ਮੇਰਾ ਬਲੱਡ ਗਰਮ ਹੋ ਗਿਆ ਸੀਗਾ। ਮੈਂ ਤਾਂ ਗੱਲ ਇਹੀ ਕਹਿਣਾ ਵੀ ਪਾਕਿਸਤਾਨ ਦੇ ਵਿੱਚ ਜਿਵੇਂ ਹੁਣ ਮੀਡੀਆ ਭੜਕਾ ਰਿਹਾ, ਫੁੱਦੂ ਮੀਡੀਆ ਆਪਣਾ, ਬਹੁਤ ਫੁੱਦੂ ਮੀਡੀਆ। ਇਹਨਾਂ ਨੂੰ ਕੀ ਹੁੰਦਾ, ਇੱਕ ਆਪਦੀ ਵੀਡੀਓ।